ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਹੋਈ ਕਰਾਰੀ ਹਾਰ ਦੇ ਕਾਰਨ ਅਚਾਨਕ ਹੀ ਪੰਜਾਬ ਸਰਕਾਰ ਨੂੰ ਝੰਜੋੜ ਕੇ ਡੂੰਘੀ ਨੀਂਦ ਤੋਂ ਜਗਾ ਦਿੱਤਾ ਹੈ। ਕੀ ਆਪਣੇ ਧੁੰਦਲੇ ਹੋਏ ਅਕਸ ਨੂੰ ਸਾਫ਼ ਕਰਨ ਲਈ ਹੁਣ ਮਾਨ ਸਰਕਾਰ ਪੱਬਾਂ ਭਾਰ ਦਿਖਾਈ ਦੇ ਰਹੀ ਹੈ? ਕੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਸਾਫ਼ ਸੁਨੇਹਾ ਦੇ ਦਿੱਤਾ ਗਿਆ ਹੈ ਕਿ ਜਾਂ ਤਾਂ ਹੁਣ ਕੁਝ ਕਰਕੇ ਦਿਖਾਓ, ਕੋਈ ਰਿਜ਼ਲਟ ਪੇਸ਼ ਕਰੋ ਤੇ ਜਾਂ ਫਿਰ ਕਿਸੇ ਹੋਰ ਦੇ ਲਈ ਰਾਹ ਪੱਧਰਾ ਕਰ ਦਿਓ, ਕੁਰਸੀ ਖਾਲੀ ਕਰ ਦਿਓ। ਇਸ ਨੂੰ ਕੁਝ ਵੀ ਕਹੋ, ਮਜਬੂਰੀ ਹੈ ਕੰਮ ਕਰਕੇ ਦਿਖਾਉਣ ਦੀ ਜਾਂ ਫਿਰ ਸਮੇਂ ਦੀ ਨਜ਼ਾਕਤ ਨੂੰ ਪਛਾਣਨਾ, ਪਰ ਲੱਗ ਰਿਹਾ ਹੈ ਕਿ ਭਗਵੰਤ ਮਾਨ ਨੇ ਕੁਝ ਕਰਕੇ ਦਿਖਾਉਣ ਦਾ ਮਨ ਬਣਾ ਲਿਆ ਹੈ। ਇਹ ਤਾਂ ਵਕਤ ਹੀ ਦੱਸੇਗਾ ਕਿ ਭ੍ਰਿਸ਼ਟਾਚਾਰ ਦੇ ਖਿਲਾਫ ਇਹ ਜਿਹੜੀ ਦੂਜੀ ਲੜਾਈ ਹੈ, ਉਹ ਪਹਿਲਾਂ ਵਾਂਗ ਹੀ ਮਹਿਜ਼ ਇੱਕ ਦਿਖਾਵਾ ਹੀ ਸਾਬਤ ਹੁੰਦੀ ਹੈ ਜਾਂ ਬੇੜੀ ਕਿਸੇ ਤਨ ਪਤਨ ਲੱਗਦੀ ਹੈ, ਪਰ ਸ਼ੁਰੂਆਤ ਜ਼ਰੂਰ ਹੋ ਚੁੱਕੀ ਹੈ। ਇੱਕ ਵੱਡਾ ਫਰਕ ਜੋ ਪਹਿਲੀ ਅਤੇ ਦੂਜੀ ਮੁਹਿੰਮ ਦੇ ਵਿੱਚ ਹੈ, ਉਹ ਇਹ ਹੈ ਕਿ ਪਹਿਲੇ ਗੇੜ ਦੇ ਵਿੱਚ ਜਿਹੜੀ ਗਾਜ ਹੈ ਉਹ ਸਿਆਸਤਦਾਨਾਂ ਤੇ ਗਿਰਦੀ ਦਿਖਾਈ ਦਿੱਤੀ ਸੀ ਅਤੇ ਹੁਣ ਵਾਰੀ ਪੁਲਿਸ ਅਤੇ ਅਫਸਰਸ਼ਾਹੀ ਦੀ। ਪੰਜਾਬ ਪੁਲਿਸ ਦੇ Director General of Police Gaurav Yadav ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਿਤ ਕੀਤਾ, ਜਿਸ ਦੇ ਵਿੱਚ ਇਹ ਦੱਸਿਆ ਗਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਹੁਕਮਾਂ ਤੇ ਕਾਰਵਾਈ ਕਰਦੇ ਹੋਏ ਪਿਛਲੇ ਇੱਕ ਹਫ਼ਤੇ ਦੇ ਵਿੱਚ ਪੰਜਾਬ ਪੁਲਿਸ ਦੇ 52 ਪੁਲਿਸ ਅਧਿਕਾਰੀ ਤੇ ਮੁਲਾਜ਼ਮਾਂ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। ਇਹਨਾਂ ਦੇ ਵਿੱਚ ਇੱਕ ਇੰਸਪੈਕਟਰ, ਪੰਜ ਸਹਾਇਕ ਸਬ ਇੰਸਪੈਕਟਰ ASI ਜਿਹਨੂੰ ਆਪਾਂ ਕਹਿੰਦੇ ਹਾਂ, ਚਾਰ ਹੌਲਦਾਰ ਤੇ 42 ਸਿਪਾਹੀ ਸ਼ਾਮਲ ਸਨ। ਇਹ ਕਾਰਵਾਈ ਉਸ ਵੱਡੀ ਕਾਰਵਾਈ ਤੋਂ ਬਾਅਦ ਆਈ ਹੈ ਜਿਸ ਵਿੱਚ ਸੂਬਾ ਸਰਕਾਰ ਨੇ ਮੁਕਤਸਰ ਦੇ ਡਿਪਟੀ ਕਮਿਸ਼ਨਰ, ਜਿਹੜੇ ਕਿ 2016 ਬੈਚ ਦੇ IAS ਅਧਿਕਾਰੀ ਸੀ ਰਾਜੇਸ਼ ਤ੍ਰਿਪਾਠੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਸੀ ਤੇ ਉਸ ਦੇ ਖਿਲਾਫ ਵਿਜੀਲੈਂਸ ਜਾਂਚ ਦੇ ਹੁਕਮ ਦਿੱਤੇ ਸੀ। ਇਹ ਕਿਹਾ ਗਿਆ ਸੀ ਕਿ ਭ੍ਰਿਸ਼ਟਾਚਾਰ ਦੇ ਬਹੁਤ ਸੀਰੀਅਸ ਸ਼ਿਕਾਇਤਾਂ ਮਿਲਣ ਤੋਂ ਬਾਅਦ ਹੀ ਇਹ ਐਕਸ਼ਨ ਲਿਆ ਗਿਆ ਹੈ ਡਿਪਟੀ ਕਮਿਸ਼ਨਰ ਦੇ ਉੱਤੇ। gauravyadav ਨੇ ਆਪਣੀ ਪ੍ਰੈਸ ਕਾਨਫਰੰਸ ਵਿੱਚ ਕਿਹਾ ਕਿ ਸੁਨੇਹਾ ਬਹੁਤ ਸਾਫ਼ ਹੈ, ਕਾਲੀਆਂ ਭੇਡਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਸਾਡੀ ਪੁਲਿਸ ਫੋਰਸ ਭ੍ਰਿਸ਼ਟਾਚਾਰ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਉੱਪਰ ਅਮਲ ਕਰਨ ਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ।
ਇਸ ਤੋਂ ਇਲਾਵਾ 8 ਸੁਪਰਡੈਂਟ ਆਫ ਪੁਲਿਸ SP ਅਤੇ 10 deputy superintendent of police DSP we suspend ਕੀਤੇ ਜਾ ਚੁੱਕੇ ਹਨ, ਜਿਨ੍ਹਾਂ ਦੇ ਉੱਪਰ ਦੁਰਵਿਹਾਰ ਕਰਨ ਦੇ ਦੋਸ਼ ਨੇ, ਮਾਲ ਪ੍ਰੈਕਟਿਸਿਸ ਦੇ ਦੋਸ਼ ਲਗਾਏ ਗਏ ਨੇ। ਪਿਛਲੇ ਦਿਨਾਂ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਖਿਲਾਫ ਤਕਰੀਬਨ 400 FIR ਵੀ ਦਰਜ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਭ੍ਰਿਸ਼ਟਾਚਾਰ ਦੇ ਨਾਲ ਹੀ ਸੰਬੰਧਿਤ ਨੇ। ਜੇ ਕਿਸੇ ਵੀ ਗਲਤ ਕੰਮ ਕਰਨ ਦਾ ਸਬੂਤ ਮਿਲਦਾ ਤਾਂ ਹੈ ਤਾਂ ਇਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਉਸ ਦੇ ਉੱਪਰ ਐਕਸ਼ਨ ਲਿਆ ਜਾਵੇਗਾ, ਇਹ gauravyadav ਵੱਲੋਂ ਕਿਹਾ ਗਿਆ। ਇਹ ਸਾਰਾ ਐਕਸ਼ਨ ਮੁੱਖ ਮੰਤਰੀ ਭਗਵੰਤ ਮਾਨ ਦੀ 13 ਫਰਵਰੀ ਵਾਲੀ ਚਿੱਠੀ ਵਿੱਚ ਦਿੱਤੀਆਂ ਗਈਆਂ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਹੀ ਹੋ ਰਿਹਾ ਹੈ। ਇਸ ਚਿੱਠੀ ਦੇ ਵਿੱਚ ਪੰਜਾਬ ਦੇ ਸਾਰੇ DC, SDM, SP ਅਤੇ SHOs ਨੂੰ ਆਪਣੇ ਆਪਣੇ ਇਲਾਕੇ ਦੇ ਵਿੱਚ ਭ੍ਰਿਸ਼ਟਾਚਾਰ ਦੇ ਉੱਪਰ ਕਾਰਵਾਈ ਕਰਨ ਦੇ ਲਈ ਕਿਹਾ ਗਿਆ ਸੀ ਜਾਂ ਫਿਰ ਕਾਰਵਾਈ ਲਈ ਤਿਆਰ ਰਹਿਣ ਨੂੰ ਕਿਹਾ ਗਿਆ ਸੀ। ਇਹ ਵੀ ਕਿਹਾ ਗਿਆ ਸੀ ਕਿ ਸਾਰੇ ਅਫਸਰ ਜਿੰਨੇ ਵੀ ਨੇ, ਚਾਹੇ ਉਹ SP, SDM, DC, DSP, ਤਹਿਸੀਲਦਾਰ, SHO, ਨਾਇਬ ਤਹਿਸੀਲਦਾਰ, ਜਿੰਨੇ ਵੀ ਇਹ ਅਮਲਾ ਹੈ, ਸਰਕਾਰੀ ਅਫਸਰ ਨੇ, ਇਹਨਾਂ ਦੀ ਫੀਡਬੈਕ ਆਮ ਜਨਤਾ ਤੋਂ ਅਤੇ ਨਾਲ-ਨਾਲ ਇਲਾਕੇ ਦੇ MLA ਤੇ MP ਤੋਂ ਵੀ ਲਈ ਜਾਵੇਗੀ ਤੇ ਇਸੇ ਫੀਡਬੈਕ ਦੀ ਬਿਨਾਂ ਤੇ ਸਜ਼ਾ ਜਾਂ ਇਨਾਮ ਤੁਰੰਤ ਮਿਲ ਜਾਵੇਗਾ। ਜਾਂ ਤਾਂ ਐਕਸ਼ਨ ਹੋਵੇਗਾ ਜਾਂ ਉਸ ਤੇ ਰਿਕਮੈਂਡੇਸ਼ਨ ਹੋਵੇਗੀ, ਉਹਦਾ ਕੋਈ ਨਾ ਕੋਈ ਇਨਾਮ ਮਿਲੇਗਾ ਜੇ ਤੁਹਾਡੀ ਰਿਪੋਰਟ ਹੈ, ਫੀਡਬੈਕ ਹੈ, ਉਹ ਚੰਗੀ ਆਈ। ਇਹ ਸਾਰੇ ਪੰਜਾਬ ਦੇ ਅਫਸਰਾਂ ਨੂੰ ਹਦਾਇਤਾਂ ਇਹ ਚਿੱਠੀ ਲਿਖ ਕੇ ਜਾਰੀ ਕੀਤੀਆਂ ਗਈਆਂ ਸੀ। ਪ੍ਰੈਸ ਕਾਨਫਰੰਸ ਦੇ ਦੌਰਾਨ ਹੀ DGP ਸਾਹਿਬ ਨੇ ਇਹ ਵੀ ਦੱਸਿਆ ਕਿ ਸਾਦਿਕ ਦੇ SHO ਅਤੇ ਫਰੀਦਕੋਟ ਦੇ ਦੋ ਸਿਪਾਹੀ ਵੀ ਫਿਰੌਤੀ ਮੰਗਣ ਦੇ ਇਲਜ਼ਾਮਾਂ ਤਹਿਤ ਹਾਲ ਹੀ ਦੇ ਵਿੱਚ ਗ੍ਰਿਫਤਾਰ ਵੀ ਕੀਤੇ ਗਏ। ਵੇਰਵਿਆਂ ਦੇ ਅਨੁਸਾਰ ਜਿਹੜੇ 52 ਮੁਲਾਜ਼ਮਾਂ ਨੂੰ ਬਰਖਾਸਤ ਕੀਤਾ ਗਿਆ ਹੈ, ਇਸ ਸਭ ਤੋਂ ਵੱਧ ਮੁਲਾਜ਼ਮ ਜਿਹੜੇ ਨੇ, 5 ਮੁਲਾਜ਼ਮ ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਨੇ ਅਤੇ 4-4 ਕਪੂਰਥਲਾ ਤੇ ਪੁਲਿਸ ਕਮਿਸ਼ਨਰੇਟ ਜਿਹੜਾ ਹੈ CP Ludhiana ਦੇ ਬਰਖਾਸਤ ਕੀਤੇ ਗਏ। ਬਰਖਾਸਤ ਕੀਤੇ ਗਏ ਅਧਿਕਾਰੀਆਂ ਦੇ ਖਿਲਾਫ ਪਹਿਲਾਂ ਹੀ ਜਾਂਚ ਚੱਲ ਰਹੀ ਸੀ, ਕੋਈ ਨਾ ਕੋਈ ਵਿਭਾਗੀ ਕਾਰਵਾਈ ਹੋ ਰਹੀ ਸੀ ਤੇ ਇਸ ਤੋਂ ਇਲਾਵਾ ਜਿਹੜਾ ਪ੍ਰਸ਼ਾਸਨਿਕ ਸੁਧਾਰਾਂ ਅਤੇ ਪੁਲਿਸ ਦੇ ਕੰਮਕਾਜ ਦੇ ਵਿੱਚ ਪਾਰਦਰਸ਼ਤਾ, ਟਰਾਂਸਪੇਰੈਂਸੀ ਲਿਆਉਣ ਦੀ ਗੱਲ ਵੀ ਕੀਤੀ ਗਈ ਹੈ। ਸਾਂਝ ਪ੍ਰੋਜੈਕਟ ਦੇ ਤਹਿਤ 43 ਸੇਵਾਵਾਂ ਨੂੰ ਪੁਲਿਸ ਜਿਹੜਾ ਹੈ ਆਨਲਾਈਨ ਕਰਨ ਜਾ ਰਹੀ ਹੈ, ਇਹ ਵੀ gauravyadav ਵੱਲੋਂ ਜਾਣਕਾਰੀ ਦਿੱਤੀ ਗਈ। ਇੰਡੀਅਨ ਪੁਲਿਸ ਫਾਊਂਡੇਸ਼ਨ ਇੱਕ NGO ਹੈ, ਉਹਦੇ ਸਹਿਯੋਗ ਨਾਲ ਅੰਦਰੂਨੀ ਪੁਲਿਸ ਸੁਧਾਰ ਤੇ ਇੱਕ ਪ੍ਰੋਜੈਕਟ ਵੀ ਸ਼ੁਰੂ ਕਰਨ ਦੀ ਗੱਲ ਕੀਤੀ ਗਈ। ਇੰਟਰਨਲ ਆਡਿਟ ਜਿਹੜਾ ਹੈ ਪੁਲਿਸ ਡਿਪਾਰਟਮੈਂਟ ਦਾ, ਉਹ ਸ਼ੁਰੂ ਕਰਵਾਉਣ ਦੀ ਗੱਲ ਵੀ ਕਹੀ ਗਈ। ਸੂਤਰਾਂ ਅਨੁਸਾਰ ਪੰਜਾਬ ਸਰਕਾਰ ਵੱਡੇ ਪੁਲਿਸ ਅਧਿਕਾਰੀਆਂ ਤੇ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਨਿਸ਼ਾਨਾ ਬਣਾ ਕੇ ਪੰਜਾਬ ਦੇ ਵਿੱਚ ਜਿਹੜੀ ਭ੍ਰਿਸ਼ਟਾਚਾਰ ਵਿਰੋਧੀ ਮੁਹਿੰਮ ਹੈ, ਉਹਦਾ ਸਖਤ ਸੁਨੇਹਾ ਦੇਣਾ ਚਾਹੁੰਦੀ ਸੀ, ਪਰ ਲੱਗਦਾ ਹੈ ਕਿ ਇਸ ਵਾਰ ਵੀ ਜਿਹੜੇ ਸ਼ੱਕੀ ਉੱਚ ਪੁਲਿਸ ਅਧਿਕਾਰੀ ਨੇ, ਉਹ ਬਚ ਗਏ ਹਨ। ਪ੍ਰਸ਼ਾਸਨਿਕ ਹਲਕਿਆਂ ਦੇ ਵਿੱਚ ਇਹ ਵੀ ਚਰਚਾ ਹੈ ਕਿ 80% ਸਿਪਾਹੀਆਂ ਨੂੰ ਬਰਖਾਸਤ ਕਰਕੇ ਪੁਲਿਸ ਵਿਚਲੀਆਂ ਕਾਲੀਆਂ ਭੇਡਾਂ ਜਿਹੜੀਆਂ ਨੇ, ਉਹਨਾਂ ਤੇ ਤਾਂ ਐਕਸ਼ਨ ਲੈ ਲਿਆ ਗਿਆ ਹੈ, ਪਰ ਜਿਹੜੇ ਵੱਡੇ ਮਗਰਮੱਛ ਨੇ, ਉਹ ਫੇਰ ਵਾਲ-ਵਾਲ ਬਚਣ ਦੇ ਵਿੱਚ ਕਾਮਯਾਬ ਹੋ ਗਏ ਨੇ। ਭਗਵੰਤ ਮਾਨ ਜੋ ਕਿ ਬਨੇਰੇ ਉੱਤੇ ਕਾਂ ਟੰਗਣਾ ਚਾਹੁੰਦੇ ਸੀ, ਉਹ ਸਿਰਫ ਮੁਕਤਸਰ ਦੇ ਡੀਸੀ ਅਤੇ ਵਿਜੀਲੈਂਸ ਦੇ ਮੁਖੀ ਵਰਿੰਦਰ ਕੁਮਾਰ ਨੂੰ ਹਟਾਉਣ ਤੱਕ ਹੀ ਸੀਮਤ ਰਹਿ ਗਿਆ ਹੈ। ਜੋ ਵੱਡਾ ਮੈਸੇਜ ਉਹ ਦੇਣਾ ਚਾਹੁੰਦੇ ਸੀ, ਉਹ ਉਹਨੂੰ ਕਿਤੇ ਨਾ ਕਿਤੇ ਰੋਕ ਲਿਆ ਗਿਆ ਹੈ। ਲੇਕਿਨ ਇਹ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਕਿਉਂ ਮਹਿਸੂਸ ਹੋਈ? ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਜਿਹੜਾ ਪੰਜਾਬ ਸਰਕਾਰ ਨੇ ਸੱਦਿਆ ਹੈ, ਉਹ ਆਉਣ ਵਾਲਾ ਹੈ ਔਰ ਇਸ ਤੋਂ ਪਹਿਲਾਂ ਹੀ ਕੱਲ੍ਹ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਬਾਜਵਾ, ਉਹਨਾਂ ਵੱਲੋਂ ਕਾਲੀਆਂ ਭੇਡਾਂ ਦੀ ਸੂਚੀ ਨੂੰ ਵਿਧਾਨ ਸਭਾ ਦੇ ਵਿੱਚ ਪੇਸ਼ ਕਰਨ ਦੀ ਗੱਲ ਕਹੀ ਗਈ। ਇਹ ਗੱਲ ਉਹਨਾਂ ਨੇ ਕੁਲਤਾਰ ਸੰਧਵਾਂ ਜਿਹੜੇ ਸਪੀਕਰ ਨੇ, ਉਹਨਾਂ ਦੀ ਉਸ ਐਕਸ਼ਨ ਦੇ ਸੰਬੰਧਿਤ ਵਿੱਚ ਕਿਹਾ ਜੋ ਕਿ ਉਹਨਾਂ ਵੱਲੋਂ ਪਿਛਲੇ ਸੈਸ਼ਨ ਵਿੱਚ ਕਿਹਾ ਗਿਆ ਸੀ। ਕੁਲਤਾਰ ਸੰਧਵਾਂ ਨੇ ਪਿਛਲੇ ਸੈਸ਼ਨ ਦੇ ਵਿੱਚ ਆਪਣੀ ਹੀ ਸਰਕਾਰ ਕਹਿ ਲਈਏ ਜਾਂ ਉਸ ਟਾਈਮ ਜੋ ਉਹਨਾਂ ਦੀ ਭਗਵੰਤ ਮਾਨ ਨਾਲ ਟਕਰਾਅ ਚੱਲ ਰਿਹਾ ਸੀ ਕਿ ਮੁੱਖ ਮੰਤਰੀ ਕੌਣ ਬਣੇਗਾ, ਉਹਨਾਂ ਨੂੰ ਬਦਲਣ ਦੀ ਉਹ ਸ਼ਾਇਦ ਤਿਆਰੀ ਵਿੱਚ ਸੀ, ਉਦੋਂ ਉਹਨਾਂ ਨੇ ਪ੍ਰੈਸ਼ਰ ਪਾਉਣ ਦੇ ਲਈ, ਦਬਾਅ ਵਧਾਉਣ ਦੇ ਲਈ ਇਹ ਵਿਧਾਨ ਸਭਾ ਦੇ ਥਰੂ, ਵਿਧਾਨ ਸਭਾ ਦੇ ਜ਼ਰੀਏ ਇਹ ਮੁੱਦਾ ਉਠਾਇਆ ਸੀ ਕਿ ਪੁਲਿਸ ਦੇ ਵਿੱਚ ਜਾਂ ਜਿੱਥੇ ਵੀ ਕਾਲੀਆਂ ਭੇਡਾਂ ਹੈਗੀਆਂ ਨੇ, ਉਹਨਾਂ ਦੀ ਸੂਚੀ ਜਿਹੜੀ ਹੈ ਉਹ ਵਿਧਾਨ ਸਭਾ ਮੰਗ ਰਿਹਾ ਹੈ, ਵਿਧਾਨ ਸਭਾ ਦੇ ਵਿੱਚ ਪੇਸ਼ ਕੀਤੀ ਜਾਵੇ। ਉਸ ਨੂੰ ਹੀ ਯਾਦ ਦਿਵਾਉਣ ਦਾ ਕੰਮ ਪ੍ਰਤਾਪ ਬਾਜਵਾ ਨੇ ਕੀਤਾ। ਉਹ ਵੀ ਇਸ ਵਿਸ਼ੇਸ਼ ਸੈਸ਼ਨ ਤੋਂ ਪਹਿਲਾਂ ਪੰਜਾਬ ਸਰਕਾਰ ਦੇ ਉੱਪਰ ਦਬਾਅ ਵਧਾਉਣਾ ਚਾਹੁੰਦੇ ਸੀ, ਲੇਕਿਨ ਭਗਵੰਤ ਮਾਨ ਪਹਿਲਾਂ ਹੀ ਦਬਾਅ ਵਿੱਚ ਹਨ, ਇਹ ਸਾਰਿਆਂ ਨੂੰ ਪਤਾ ਹੈ। ਬੜੇ ਲੰਮੇ ਚਿਰਾਂ ਤੋਂ ਇਹ ਚਰਚਾ ਆਮ ਹੈ ਕਿ ਉਹਨਾਂ ਨੂੰ ਬਦਲਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਪਹਿਲਾਂ ਨਾਮ ਕੁਲਤਾਰ ਸੰਧਵਾਂ ਦਾ ਆਉਂਦਾ ਸੀ ਕਿ ਉਹ ਰਿਪਲੇਸ ਕਰਨ ਦੇ ਲਈ ਤਿਆਰ ਨੇ। ਹੁਣ ਉਹ ਨਾਮ ਬਦਲ ਗਿਆ ਹੈ। ਹੁਣ ਅਮਨ ਅਰੋੜਾ ਇਸ ਦੌੜ ਦੇ ਵਿੱਚ ਸਭ ਤੋਂ ਅੱਗੇ ਦੱਸੇ ਜਾਂਦੇ ਨੇ ਕਿ ਅਮਨ ਅਰੋੜਾ ਭਗਵੰਤ ਮਾਨ ਨੂੰ ਬਦਲਣ ਦੇ ਲਈ ਤਿਆਰ ਨੇ। ਉਹਨਾਂ ਦੇ ਵੱਲੋਂ ਪੂਰੀ ਤਿਆਰੀ ਕੱਸ ਲਈ ਗਈ ਹੈ। ਉਹਨਾਂ ਨੂੰ ਇਸ਼ਾਰਾ ਅਰਵਿੰਦ ਕੇਜਰੀਵਾਲ ਵੱਲੋਂ ਦੇ ਦਿੱਤਾ ਗਿਆ ਹੈ। ਬਾਰ-ਬਾਰ ਅਰਵਿੰਦ ਕੇਜਰੀਵਾਲ ਦਾ ਨਾਮ ਵੀ ਆਉਂਦਾ ਹੈ। ਕੱਲ੍ਹ ਹੀ ਭਗਵੰਤ ਮਾਨ ਵੱਲੋਂ ਕੈਟਾਗੋਰੀਕਲੀ ਇਹਨਾਂ ਚੀਜ਼ਾਂ ਦਾ, ਇਹਨਾਂ ਖਬਰਾਂ ਦਾ ਖੰਡਨ ਕੀਤਾ ਗਿਆ ਕਿ ਕੋਈ ਚੀਫ ਮਿਨਿਸਟਰ ਬਦਲਣ ਦੀ ਗੱਲ ਨਹੀਂ ਹੋ ਰਹੀ ਹੈ, ਮੈਂ ਹੀ ਤੁਹਾਨੂੰ ਕੰਮ ਕਰਕੇ ਦਿਖਾਵਾਂਗਾ। ਲੇਕਿਨ ਦਬਾਅ ਇਸੇ ਕੰਮ ਕਰਨ ਦਾ ਹੈ ਜੋ ਕਿ ਭਗਵੰਤ ਮਾਨ ਸਰਕਾਰ ਉੱਪਰ ਹੈ। ਇਹ ਸਰਕਾਰ ਬਣਾਈ ਹੀ ਬਦਲਾਅ ਦੇ ਨਾਅਰੇ ਉੱਤੇ ਗਈ ਸੀ। ਇਨਕਲਾਬ ਜ਼ਿੰਦਾਬਾਦ ਦਾ ਨਾਅਰਾ ਇਸ ਪਾਰਟੀ ਵੱਲੋਂ ਦਿੱਤਾ ਗਿਆ ਸੀ, ਭਗਵੰਤ ਮਾਨ ਵੱਲੋਂ ਦਿੱਤਾ ਗਿਆ ਸੀ। ਲੇਕਿਨ ਪਿਛਲੇ 3 ਸਾਲਾਂ ਦਾ ਜੋ ਕੁਝ ਵੀ ਉਹਨਾਂ ਵੱਲੋਂ ਕਾਰਜਕਾਲ ਦੇ ਵਿੱਚ ਕੀਤਾ ਗਿਆ ਹੈ, ਉਹਦੇ ਵਿੱਚ ਕੁਝ ਸਹੂਲਤਾਂ ਦੇਣ ਤੋਂ ਇਲਾਵਾ ਬਹੁਤਾ ਕੁਝ ਦੱਸਣ ਨੂੰ ਹੈ ਨਹੀਂ। ਜੋ ਉਹਨਾਂ ਵੱਲੋਂ ਪਹਿਲੀ ਮੁਹਿੰਮ ਭ੍ਰਿਸ਼ਟਾਚਾਰ ਦੇ ਖਿਲਾਫ ਚਲਾਈ ਗਈ ਸੀ, ਵਿੱਢੀ ਗਈ ਸੀ, ਉਹਦੇ ਵਿੱਚ ਵੀ ਜ਼ਿਆਦਾਤਰ ਕਾਂਗਰਸ ਦੇ ਆਗੂਆਂ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ, ਉਹਨਾਂ ਤੇ ਕਰਪਸ਼ਨ ਦੇ ਇਲਜ਼ਾਮ ਲਗਾਏ ਗਏ ਸੀ। ਲੇਕਿਨ 3 ਸਾਲ ਬੀਤਦੇ ਹੋਏ ਬਹੁਤ ਜਿਹੜੇ ਉਹਨਾਂ ਚੋਂ ਨੇਤਾ ਸੀ, ਆਗੂ ਸੀ, ਉਹ ਜ਼ਮਾਨਤਾਂ ਤੇ ਬਾਹਰ ਆ ਗਏ ਹਨ ਜਾਂ ਜਿਹੜੇ ਕੇਸ ਉਹਨਾਂ ਤੇ ਬਣਾਏ ਗਏ ਸੀ ਉਹ ਅਦਾਲਤਾਂ ਦੇ ਵਿੱਚ ਕੋਈ ਆਪਣਾ ਪਾਣੀ ਨਹੀਂ ਹੋਲਡ ਕਰ ਸਕੇ। ਉਹਨਾਂ ਨੂੰ ਜਾਂ ਤਾਂ FIR ਰੱਦ ਕੀਤੀ ਗਈ ਜਾਂ ਜ਼ਮਾਨਤ ਦੇ ਕੇ ਇਹਨਾਂ ਆਗੂਆਂ ਨੂੰ ਬਾਹਰ ਆ ਗਏ ਨੇ ਤੇ ਇਹ ਕਹਿਣ ਦਾ ਮੌਕਾ ਮਿਲ ਗਿਆ ਹੈ ਕਿ ਜੋ ਵੀ ਸਾਡੇ ਖਿਲਾਫ ਕਾਰਵਾਈ ਸੀ ਉਹ ਇੱਕ ਸਿਆਸੀ ਰੰਜਿਸ਼ ਸੀ, ਉਹ ਰਾਜਨੀਤਿਕ ਕਿੜ ਕੱਢਣ ਦਾ ਹੀ ਮਾਮਲਾ ਸੀ, ਅਸੀਂ ਕੁਝ ਵੀ ਗਲਤ ਨਹੀਂ ਕੀਤਾ ਸੀ। ਹੁਣ 3 ਸਾਲ ਬੀਤ ਗਏ ਨੇ, ਰਿਪੋਰਟ ਕਾਰਡ ਦਿਖਾਉਣ ਦੇ ਨਾਮ ਤੇ ਭਗਵੰਤ ਮਾਨ ਕੋਲ ਕੁਝ ਹੈ ਨਹੀਂ। ਇਸੇ ਲਈ ਜਦੋਂ ਦਿੱਲੀ ਦੇ ਵਿੱਚ ਸਰਕਾਰ ਚਲੀ ਗਈ ਆਮ ਆਦਮੀ ਪਾਰਟੀ ਦੀ ਤੇ ਰਹਿ ਸਿਰਫ ਪੰਜਾਬ ਹੀ ਇੱਕ ਸੂਬਾ ਗਿਆ ਜਿੱਥੇ ਉਹ ਕੁਝ ਦਿਖਾ ਸਕਦੇ ਨੇ, ਕਿਉਂਕਿ ਜਿਹੜਾ ਨਾਅਰਾ ਇਹਨਾਂ ਵੱਲੋਂ ਦਿੱਤਾ ਗਿਆ ਸੀ ਕਿ ਜੇ ਸਾਡਾ ਕੰਮ ਪਸੰਦ ਆਏਗਾ ਤਾਂ ਵੋਟਾਂ ਪਾਇਓ, ਨਹੀਂ ਤਾਂ ਸਾਨੂੰ ਵੋਟਾਂ ਪਾਉਣ ਦੀ ਲੋੜ ਨਹੀਂ, ਉਹ ਨਾਅਰਾ ਅਜੇ ਤੱਕ ਕਿਸੇ ਵੀ ਪੋਲੀਟੀਕਲ ਪਾਰਟੀ ਤੋਂ ਕਿਸੇ ਵੀ ਸਿਆਸੀ ਆਗੂ ਵੱਲੋਂ ਨਹੀਂ ਦਿੱਤਾ ਗਿਆ ਸੀ। ਨਾ ਹੀ ਉਹਨਾਂ ਵੱਲੋਂ ਇਹ ਜੁਰਅਤ ਦਿਖਾਈ ਗਈ ਸੀ ਇਹ ਕਹਿਣ ਦੀ ਕਿ ਕੰਮ ਦੇ ਨਾਮ ਤੇ ਵੋਟਾਂ ਮੰਗਾਂਗੇ। ਸਾਰੇ ਹੀ ਕਿਸੇ ਨਾ ਕਿਸੇ ਹੋਰ, ਚਾਹੇ ਉਹਨੂੰ ਆਪਾਂ ਕਹਿ ਲਈਏ ਸਿਆਸੀ ਮੁੱਦਾ, ਚਾਹੇ ਉਹਨੂੰ ਕਹਿ ਲਈਏ ਸਮੀਕਰਨ, ਉਹਨਾਂ ਦੇ ਨਾਮ ਤੇ ਹੀ ਵੋਟਾਂ ਮੰਗਦੇ ਰਹੇ ਨੇ। ਕੰਮ ਦੇ ਨਾਮ ਤੇ, ਪਰਫਾਰਮੈਂਸ ਦੇ ਨਾਮ ਤੇ ਸਿਰਫ ਭਗਵੰਤ ਮਾਨ ਜਾਂ ਆਮ ਆਦਮੀ ਪਾਰਟੀ ਜਾਂ ਅਰਵਿੰਦ ਕੇਜਰੀਵਾਲ, ਇਹਨਾਂ ਵੱਲੋਂ ਹੀ ਇਹ ਨਾਅਰਾ ਦਿੱਤਾ ਗਿਆ ਸੀ ਕਿ ਕੰਮ ਪਸੰਦ ਆਏਗਾ ਤਾਂ ਵੋਟ ਪਾ ਦਿਓ, ਨਹੀਂ ਰਹਿਣ ਦਿਓ। ਸੋ ਉਹ ਕੰਮ ਦਿਖਾਉਣ ਦੇ ਲਈ ਬਹੁਤਾ ਜ਼ਿਆਦਾ ਹੈ ਨਹੀਂ ਹੈ। ਦੂਸਰਾ, ਇਹ ਉਮੀਦ ਨਹੀਂ ਕੀਤੀ ਜਾ ਰਹੀ ਸੀ ਆਮ ਆਦਮੀ ਪਾਰਟੀ ਵੱਲੋਂ ਕਿ ਉਹ ਦਿੱਲੀ ਦੇ ਵਿੱਚ ਹਾਰ ਜਾਣਗੇ, ਕਿਉਂਕਿ ਉੱਥੇ ਉਹਨਾਂ ਨੇ ਸਿੱਖਿਆ ਤੇ ਸਿਹਤ ਦੇ ਵਿੱਚ ਚੰਗਾ ਕੰਮ ਕਰਕੇ ਦਿਖਾਇਆ ਸੀ। ਜੇ ਉੱਥੇ ਹਾਰ ਮਿਲ ਸਕਦੀ ਹੈ ਤਾਂ ਪੰਜਾਬ ਦੇ ਵਿੱਚ ਕੋਈ ਗਰੰਟੀ ਨਹੀਂ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਬਣ ਸਕਦੀ ਹੈ। ਜੋ ਸਮੀਖਿਆ ਕਰਨ ਦੇ ਲਈ ਪੰਜਾਬ ਦੇ MLAs ਦੀ ਮੀਟਿੰਗ ਬੁਲਾਈ ਗਈ ਸੀ, ਉੱਥੇ ਵੀ ਭਗਵੰਤ ਮਾਨ ਨੇ ਜੋ ਬਾਹਰ ਆ ਕੇ ਪ੍ਰੈਸ ਨੂੰ ਸੰਬੋਧਿਤ ਕਰ ਰਹੇ ਸੀ, ਇਹ ਕਿਹਾ ਸੀ ਕਿ ਅਸੀਂ ਹੁਣ ਪੰਜਾਬ ਮਾਡਲ ਖੜ੍ਹਾ ਕਰਕੇ ਦਿਖਾਵਾਂਗੇ, ਇੱਕ ਨਵਾਂ ਪੰਜਾਬ ਮਾਡਲ ਪੇਸ਼ ਕਰਾਂਗੇ। ਲੇਕਿਨ ਨਵਾਂ ਪੰਜਾਬ ਮਾਡਲ ਪੇਸ਼ ਕਰਨ ਦੇ ਨਾਮ ਤੇ ਦੁਬਾਰਾ ਉਹੀ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਨੂੰ ਹੀ ਅੱਗੇ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। DC ਨੂੰ ਸਸਪੈਂਡ ਕੀਤਾ ਗਿਆ ਹੈ, ਵਿਜੀਲੈਂਸ ਦੇ ਚੀਫ ਨੂੰ ਬਦਲਿਆ ਗਿਆ ਹੈ ਤੇ ਪੰਜਾਬ ਪੁਲਿਸ ਨੂੰ ਸਾਫ਼ ਕਰਨ ਦੀ ਜਿਹੜੀ ਕੋਸ਼ਿਸ਼ ਹੈ, ਇਹ ਦਿਖਾਇਆ ਗਿਆ ਹੈ ਕਿ ਉਹ ਸ਼ੁਰੂ ਕਰ ਦਿੱਤੀ ਗਈ ਹੈ। ਪਹਿਲਾਂ ਪੰਜਾਬ ਪੁਲਿਸ ਨੂੰ ਸਾਫ਼ ਕੀਤਾ ਜਾਏਗਾ, ਫਿਰ ਹੀ ਜਿਹੜਾ ਹੈ ਪੰਜਾਬ ਪੁਲਿਸ ਇਸ ਕਾਬਲ ਬਣੇਗੀ ਕਿ ਉਹ ਬਾਕੀਆਂ ਤੇ ਐਕਸ਼ਨ ਲੈ ਸਕੇ। ਲੇਕਿਨ ਜੋ ਹੁਣ ਤੱਕ ਹੋਇਆ ਹੈ, ਜਿਹੜੀ ਵੀ ਕਾਰਵਾਈ ਕੀਤੀ ਗਈ ਹੈ, 80% ਸਿਪਾਹੀਆਂ ਦੇ ਉੱਤੇ ਐਕਸ਼ਨ ਲੈਣ ਦੇ ਨਾਲ ਉਹ ਕਾਲੀਆਂ ਭੇਡਾਂ ਦੇ ਉੱਤੇ ਐਕਸ਼ਨ ਲੈ ਲਿਆ ਗਿਆ ਹੈ, ਇਹ ਕਾਫੀ ਨਹੀਂ ਹੈ।
ਸਾਰੇ ਜਾਣਦੇ ਨੇ ਕਿ ਸਿਪਾਹੀ ਦੀ ਕਦੇ ਵੀ ਇੰਨੀ ਔਕਾਤ ਨਹੀਂ ਹੁੰਦੀ, ਇੰਨੀ ਹਿੰਮਤ ਨਹੀਂ ਹੁੰਦੀ ਕਿ ਜੇ ਉੱਪਰਲੇ ਅਫਸਰ ਸਾਰੇ ਇਮਾਨਦਾਰ ਹੋਣ ਤੇ ਉਹ ਥੱਲੇ ਇਕੱਲਾ ਹੀ ਰਿਸ਼ਵਤ ਲਈ ਜਾਵੇ, ਇਕੱਲਾ ਹੀ ਭ੍ਰਿਸ਼ਟਾਚਾਰ ਕਰੀ ਜਾਵੇ। ਇਹ ਗੱਲ ਸਾਰੀ ਪਬਲਿਕ ਜਾਣਦੀ ਹੈ। ਤੇ ਜੇ ਸਿਰਫ ਹੁਣ ਵੀ ਦਿਖਾਵਾ ਹੀ ਕੀਤਾ ਜਾਏਗਾ, ਜਿਵੇਂ ਕਿ ਪਹਿਲਾਂ ਬਾਰ-ਬਾਰ ਇਲਜ਼ਾਮ ਲੱਗਦੇ ਨੇ ਕਿ ਜੋ ਨੇਤਾਵਾਂ ਤੇ ਐਕਸ਼ਨ ਸੀ ਉਹ ਵੀ ਇੱਕ ਦਿਖਾਵਾ ਸੀ, ਸਾਰੇ ਬਾਹਰ ਆ ਗਏ ਨੇ, ਕਿਸੇ ਦੇ ਉੱਤੇ ਕੋਈ ਵੀ ਕੇਸ ਜਿਹੜਾ ਹੈ ਉਹ ਸਾਬਿਤ ਨਹੀਂ ਹੋ ਸਕਿਆ। ਇਸੇ ਤਰੀਕੇ ਨਾਲ ਹੁਣ ਸਿਪਾਹੀਆਂ ਨੂੰ ਸਸਪੈਂਡ ਕਰਕੇ ਜਾਂ ਬਰਖਾਸਤ ਕਰਕੇ ਇਹ ਕਹਿ ਦੇਣਾ ਕਿ ਪੁਲਿਸ ਦੇ ਵਿੱਚ ਜਿੰਨੀਆਂ ਵੀ ਕਾਲੀਆਂ ਭੇਡਾਂ ਸੀ ਅਸੀਂ ਉਹਨਾਂ ਤੇ ਐਕਸ਼ਨ ਲੈ ਲਿਆ ਹੈ ਜਾਂ ਉਹਨਾਂ ਨੂੰ ਪੁਲਿਸ ਤੋਂ ਬਾਹਰ ਕਰ ਦਿੱਤਾ ਹੈ, ਇਹ ਕਾਫੀ ਨਹੀਂ ਹੋਏਗਾ। ਭਗਵੰਤ ਮਾਨ ਕਾਫੀ ਮਿਹਨਤਕਸ਼ ਇਨਸਾਨ ਨੇ, ਇਹ ਸਾਰਿਆਂ ਨੂੰ ਪਤਾ ਹੈ। ਜੋ ਚੋਣਾਂ ਦੇ ਵਿੱਚ ਕੈਂਪੇਨ ਦੌਰਾਨ ਉਹਨਾਂ ਵੱਲੋਂ ਅਣਥੱਕ ਮਿਹਨਤ ਕੀਤੀ ਗਈ ਹੈ, ਉਹ ਸਾਰੇ ਜਾਣਦੇ ਨੇ। ਪੰਜਾਬ ਦੇ ਵਿੱਚ ਇਕੱਲੇ ਹੀ ਉਹ ਜਿਹੇ ਨੇਤਾ ਨੇ ਜਿਹੜੇ 8-8, 10-10 ਰੈਲੀਆਂ ਇੱਕ ਦਿਨ ਦੇ ਵਿੱਚ ਕਰਦੇ ਰਹੇ ਨੇ। ਸਵੇਰ ਤੋਂ ਸ਼ਾਮ ਤੱਕ ਜਿਹੜਾ ਕੈਂਪੇਨ ਨੂੰ ਉਹਨਾਂ ਨੇ ਬੁਲੰਦੀਆਂ ਤੇ ਪਹੁੰਚਾਇਆ ਸੀ ਜਦੋਂ ਚੋਣਾਂ ਹੋਣੀਆਂ ਸੀ, 22 ਦੀਆਂ ਅਸੈਂਬਲੀ ਇਲੈਕਸ਼ਨਾਂ ਹੋਣੀਆਂ ਸੀ। ਲੇਕਿਨ ਉਹ ਮਿਹਨਤ ਜਿਹੜੀ ਹੈ ਉਹਨਾਂ ਵੱਲੋਂ ਸਰਕਾਰ ਚਲਾਉਣ ਦੇ ਵਿੱਚ ਨਹੀਂ ਦਿਖਾਈ ਗਈ, ਜਾਂ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਉਹ ਆਪਣੀ ਸਫਲਤਾ ਦਾ ਜਿਹੜਾ ਆਨੰਦ ਮਾਣ ਰਹੇ ਨੇ, ਆਰਾਮ ਦੇ ਵਿੱਚ ਮਸਰੂਫ ਹੋ ਗਏ ਨੇ। ਲੇਕਿਨ ਹੁਣ ਸਮਾਂ ਸਿਰਫ 2 ਸਾਲ ਦਾ ਹੀ ਬਚਿਆ ਹੈ। ਹੁਣ ਆਰਾਮ ਕਰਨ ਦੇ ਲਈ ਸਮਾਂ ਉਹਨਾਂ ਕੋਲ ਸ਼ਾਇਦ ਬਚਿਆ ਨਹੀਂ ਹੈ, ਇਹ ਉਹ ਵੀ ਜਾਣਦੇ ਨੇ। ਹੁਣ ਉਹਨਾਂ ਵੱਲੋਂ ਜੋ ਦਿਖਾਇਆ ਜਾ ਰਿਹਾ ਹੈ, ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਇੰਸਪੈਕਸ਼ਨਾਂ ਕੀਤੀਆਂ ਜਾ ਰਹੀਆਂ ਨੇ। ਚੀਮੇ ਦੇ ਵਿੱਚ ਕੱਲ੍ਹ ਸੀਗੇ, ਉੱਥੇ ਉਹਨਾਂ ਵੱਲੋਂ ਦੌਰਾ ਕੀਤਾ ਗਿਆ, ਇੰਸਪੈਕਸ਼ਨ ਕੀਤੀ ਗਈ। ਸ਼ਾਇਦ ਇਹ ਲੱਗਦਾ ਹੈ ਕਿ ਉਸ ਰੌ ਵਿੱਚ ਵਾਪਸ ਆ ਗਏ ਨੇ ਕਿ ਜਿਹੜਾ ਹੁਣ ਬਚਦਾ ਸਮਾਂ ਹੈ ਇਹਦੇ ਵਿੱਚ ਕੁਝ ਅਜਿਹੇ ਕੰਮ ਕੀਤੇ ਜਾਣ ਜਿਹਦੇ ਨਾਲ ਪਬਲਿਕ ਦੇ ਵਿੱਚ, ਜਨਤਾ ਦੇ ਵਿੱਚੋਂ ਇਹ ਛਾਪ ਛੱਡਣ ਦੇ ਵਿੱਚ ਦੁਬਾਰਾ ਸਫਲ ਹੋ ਜਾਣ ਕਿ ਵਾਕਿਆ ਹੀ ਜੋ ਉਹਨਾਂ ਨੇ ਕਿਹਾ ਸੀ ਉਹ ਕਰਕੇ ਦਿਖਾਉਣ ਦੀ ਸਮਰੱਥਾ ਉਹ ਰੱਖਦੇ ਨੇ। ਲੇਕਿਨ ਜੋ ਕੁਝ ਹੁਣ ਤੱਕ ਹੋਇਆ ਹੈ ਉਹ ਸਿਰਫ ਹਜੇ ਲਿਪਾ ਪੋਚੀ ਹੀ ਲੱਗਦੀ ਹੈ, ਉਹ ਹਜੇ ਸਿਰਫ ਦਿਖਾਵਾ ਹੀ ਲੱਗਦਾ ਹੈ। ਕੀ ਇਹ ਟਰਾਂਸਲੇਟ ਹੋਏਗਾ, ਕੀ ਇਹ ਉਹ ਇਨਕਲਾਬ ਦੇ ਵਿੱਚ ਬਦਲ ਸਕੇਗਾ ਜਿਹੜਾ ਕਿ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਸੀ, ਜਿਸ ਦੇ ਉੱਤੇ ਜਨਤਾ ਦਾ ਭਰੋਸਾ ਬੱਝਿਆ ਸੀ? ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਉਮੀਦ ਕਰਦੇ ਹਾਂ ਕਿ ਉਹ ਜਿਹੜੀ ਮਿਹਨਤ ਦੇ ਲਈ ਜਾਣੇ ਜਾਂਦੇ ਨੇ, ਉਹ ਮਿਹਨਤ ਨੂੰ ਦੁਬਾਰਾ ਜ਼ਮੀਨ ਦੇ ਉੱਤੇ ਕਰਨਗੇ। ਜੋ ਉਹਨਾਂ ਨੇ ਇਲੈਕਸ਼ਨ ਕੈਂਪੇਨ ਦੇ ਵਿੱਚ ਆਪਣੀ ਸਮਰੱਥਾ ਦਿਖਾਈ ਸੀ ਮਿਹਨਤ ਕਰਨ ਦੀ, ਉਸੇ ਸਮਰੱਥਾ ਨੂੰ ਉਹ ਹੁਣ ਸ਼ਾਸਨ ਦੇ ਵਿੱਚ ਵੀ ਦਿਖਾਉਣਗੇ। ਉਹ ਇਹ ਦਿਖਾਉਣਗੇ ਕਿ ਹਾਂ, ਉਹਨਾਂ ਦੇ ਵਿੱਚ ਇਹ ਮਾਦਾ ਹੈ ਕਿ ਉਹ ਜਿੰਨੀਆਂ ਵੀ ਕੁਰੀਤੀਆਂ ਆ ਚੁੱਕੀਆਂ ਸੀ ਉਹਨਾਂ ਦੀ ਸਰਕਾਰ ਵਿੱਚ ਜਾਂ ਬਾਕੀ ਪਾਰਟੀਆਂ ਦੀਆਂ ਸਰਕਾਰਾਂ ਵੇਲੇ, ਉਹਨਾਂ ਨੂੰ ਦੂਰ ਕਰ ਸਕਦੇ ਨੇ ਤੇ ਜਨਤਾ ਦੇ ਵਿੱਚ ਜਿਹੜਾ ਭਰੋਸਾ ਉਹਨਾਂ ਨੇ ਬੱਝਿਆ ਸੀ ਉਸ ਨੂੰ ਬਹਾਲ ਰੱਖ ਸਕਦੇ ਨੇ, ਉਸ ਦੇ ਉੱਤੇ ਖਰੇ ਉਤਰ ਸਕਦੇ ਨੇ। ਇਹ ਭਗਵੰਤ ਮਾਨ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਰਕੇ ਦਿਖਾਉਣਾ ਪਏਗਾ, ਤਾਂ ਹੀ ਅਗਲੀਆਂ ਜਿਹੜੀਆਂ 27 ਦੀਆਂ ਚੋਣਾਂ ਨੇ ਉਹਦੇ ਵਿੱਚ ਉਹ ਦੁਬਾਰਾ ਮੌਕਾ ਇਸ ਜਨਤਾ ਤੋਂ ਮੰਗ ਸਕਣਗੇ। ਨਹੀਂ ਤਾਂ ਜਨਤਾ ਬਹੁਤ ਸਮਝਦਾਰ ਹੈ, ਪਬਲਿਕ ਸਭ ਜਾਣਤੀ ਹੈ ਤੇ ਉਹ ਕੋਈ ਵੀ ਫੈਸਲਾ ਲੈ ਸਕਦੀ ਹੈ, ਇਹ ਸਾਰਿਆਂ ਨੂੰ ਪਤਾ ਹੈ, ਜਿਹਦੇ ਵਿੱਚ ਭਗਵੰਤ ਮਾਨ ਵੀ ਸ਼ਾਮਿਲ ਹਨ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਾਕਿਆ ਹੀ ਬਦਲਾਅ ਕੋਈ ਰੰਗ ਦਿਖਾਏਗਾ, ਇਨਕਲਾਬ ਦਾ ਨਾਅਰਾ ਸਿਰਫ ਨਾਅਰਾ ਬਣ ਕੇ ਨਹੀਂ ਰਹਿ ਜਾਏਗਾ। ਇਸੇ ਉਮੀਦ ਦੇ ਵਿੱਚ ਕਿ ਕੁਝ ਨਵਾਂ ਹੋਏਗਾ, ਜੋ ਉਮੀਦਾਂ ਲੈ ਕੇ ਪੰਜਾਬ ਦੇ ਲੋਕਾਂ ਨੇ ਸਰਕਾਰ ਚੁਣੀ ਸੀ, ਉਹਨਾਂ ਦੀਆਂ ਉਮੀਦਾਂ ਦਾ ਉਹਦੇ ਉੱਪਰ ਇਹ ਸਰਕਾਰ ਜਿਹੜੀ ਹੈ, ਇਹ ਪਾਰਟੀ ਖਰਾ ਉਤਰੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।